ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਤੁਹਾਨੂੰ ਥੋੜੇ ਹਲਕੇ ਫੁਲਕੇ ਜਿਹੇ ਡਿਜ਼ਾਈਨ ਆ ਜਿਹੜੇ ਦਿਖਾ ਰਹੇ ਹੈਗੇ ਆ। ਸੋ ਅਗਰ ਤੁਸੀਂ ਹੈਵੀ ਸੂਟ ਨਹੀਂ ਵੀਅਰ ਕਰਨਾ ਚਾਹੁੰਦੇ ਕਿਸੇ ਵੀ ਫੰਕਸ਼ਨ ਤੇ, ਥੋੜਾ ਲਾਈਟ weight suit ਆ ਜਿਹੜੇ ਵੀਅਰ ਕਰਨਾ ਚਾਹੁੰਦੇ ਹੋ, ਤਾਂ ਉਹਦੇ ਲਈ ਵੀ ਆਪਣੇ ਕੋਲੇ ਜਿਹੜੀ ਆਪਸ਼ਨ ਹੈਗੀ ਹੈ ਬਹੁਤ ਹੈ, ਕਿਉਂਕਿ ਸਾਡੇ ਜਿਵੇਂ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੀ ਜਾ ਕੇ ਦੇਖ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਦੇ ਸੂਟਸ ਆ ਜਿਹੜੇ ਪਰਸਨਲੀ ਜਿਵੇਂ ਕਸਟਮਰ ਆਉਂਦਾ ਹੈਗਾ ਤਾਂ ਇਸ ਤਰ੍ਹਾਂ ਦੇ ਸੂਟ ਦੀ ਡਿਜ਼ਾਈਨਿੰਗ ਸਾਡੇ ਕੋਲੇ ਕਾਫੀ ਹੈਗੀ ਆ। ਸੋ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ ਆ, ਕਿਉਂਕਿ ਹੈਵੀ ਸੂਟਸ ਤਾਂ ਸਾਰਿਆਂ ਕੋਲੇ ਹੀ ਹੁੰਦੇ ਹੈਗੇ ਆ, ਕਿਉਂਕਿ ਵੈਡਿੰਗ ਦੇ ਵਿੱਚ ਸਾਰਿਆਂ ਦੇ ਹੈਵੀ ਸੂਟਸ ਚੱਲਦੇ ਆ। ਪਰ ਆਪਣੇ ਜਿਹੜੇ ਆਮ ਕੰਮ ਆਉਂਦੇ ਆ, ਡੇਲੀ ਵੀਅਰ ਜਿਵੇਂ ਕੰਮ ਆਉਂਦੇ ਹੈਗੇ ਆ, ਜ਼ਿਆਦਾ ਸੂਟਸ ਆ ਜਿਹੜੇ ਆਪਾਂ ਥੋੜ੍ਹੇ ਠੀਕ ਠੀਕ ਵੀਅਰ ਕਰਦੇ ਆ, ਸੋ ਉਸ ਤਰ੍ਹਾਂ ਦੀ ਵੈਰਾਈਟੀ ਹੈ ਜਿਹੜੀ ਆਪਣੇ ਕੋਲੇ ਕਾਫੀ ਹੈ ਡਿਜ਼ਾਈਨਿੰਗ ਦੀ, ਤੁਸੀਂ ਬਣਾ ਸਕਦੇ ਹੋ। ਔਰ ਇਸ ਤਰ੍ਹਾਂ ਸੀ ਗ੍ਰੀਨ ਇਹ ਸ਼ੇਡ ਹੈਗਾ ਜੀ, ਬਟਰਫਲਾਈ ਦਾ ਡਿਜ਼ਾਈਨ ਹੈਗਾ, ਇਸ ਤਰ੍ਹਾਂ ਬਟਰਫਲਾਈ ਹੈਗੀ ਹੈ। ਇਸ ਤੋਂ ਉੱਪਰ ਆ ਜਿਹੜਾ ਇਹ ਵਾਲਾ ਡਿਜ਼ਾਈਨ ਹੈਗਾ, ਇਸ ਤੋਂ ਦੂਸਰੀ ਸਾਈਡ ਜਿਹੜਾ ਸ਼ੁਰੂ ਹੁੰਦਾ ਹੈਗਾ, ਉੱਪਰ ਆ ਜਿਹੜਾ ਗਲੇ ਦੀ ਡਿਜ਼ਾਈਨਿੰਗ ਹੈ, ਫਿਰ ਇਹ ਇੱਕ ਫਲਾਰ ਆ ਜਿਹੜਾ ਉੱਪਰ ਆ ਜਾਂਦਾ। ਇਸ ਤਰ੍ਹਾਂ ਬਾਜੂ ਤੇ ਫਲਾਰ ਔਰ ਗੋਲਡਨ ਆ ਜਿਹੜਾ ਕੱਟ ਵਰਕ ਦਿੱਤਾ ਹੋਇਆ। ਇਸ ਤਰ੍ਹਾਂ ਇਹਦੇ ਤੇ ਵੀ ਆਪਾਂ ਜਿਹੜਾ ਘੇਰੇ ਤੇ ਵੀ ਗੋਲਡਨ ਕੱਟ ਵਰਕ ਦਿੱਤਾ ਹੋਇਆ। ਇਹ ਜਿਵੇਂ ਇਹਨਾਂ ਨੇ ਆਪਣੇ ਤੋਂ ਬਾਟਮ ਦੇ ਉੱਪਰ ਵੀ ਇਹਦਾ ਜਿਹੜਾ ਕੱਟ ਵਰਕ ਕੀਤਾ ਹੈਗਾ ਆਪਾਂ ਇਸ ਤਰ੍ਹਾਂ। ਸੋ ਤੁਸੀਂ ਵੀ ਇਹ ਜਿਹੜਾ ਟਰਾਈ ਕਰ ਸਕਦੇ ਹੋ। ਇਹਦੇ ਨਾਲ ਜਿਵੇਂ ਇਹਨਾਂ ਨੇ ਕਲਰਫੁਲ ਜਿਹੜਾ ਦੁਪੱਟਾ ਬਣਾਇਆ ਹੈਗਾ, ਸਾਰੇ ਜਿਹੜਾ ਸੂਟਸ ਦੇ ਵਿੱਚ ਇਸ ਤਰ੍ਹਾਂ ਦੀਆਂ ਦੁਪੱਟੇ ਦੇ ਵਿੱਚ ਔਰਗੈਂਜ਼ਾ ਦੁਪੱਟਾ ਹੈਗਾ, ਕੱਟ ਵਰਕ ਹੈ। ਸੋ ਇਸ ਤਰ੍ਹਾਂ ਦਾ ਦੁਪੱਟਾ ਇਹਨਾਂ ਨੇ ਆਪਣੇ ਤੋਂ ਬਣਵਾਇਆ ਔਰਗੈਂਜ਼ਾ ਦੁਪੱਟਾ, ਕਿਉਂਕਿ ਇਹ ਥੋੜਾ ਪਾਰਟੀ ਵੀਅਰ ਲੁੱਕ ਦੇਣਾ ਚਾਹੁੰਦੇ ਸੀਗੇ। ਸੋ ਉਸ ਤਰ੍ਹਾਂ ਦਾ ਫਿਰ ਅਸੀਂ ਉਵੇਂ ਸੂਟ ਨਾਲ ਦੁਪੱਟਾ ਕਰ ਦਿੰਦੇ ਆ। ਜਿਵੇਂ ਤੁਸੀਂ ਇਹਨੂੰ ਥੋੜਾ ਜਿਹਾ ਜਿਵੇਂ ਸੈਮੀ ਫਾਰਮਲ ਵੀਅਰ ਕਰੋਗੇ ਤਾਂ ਤੁਸੀਂ ਚਨੌਨ ਤੇ ਸੁਪਰਨੈਟ ਦੇ ਵਿੱਚ ਆਪਣੇ ਕੋਲੇ ਕਾਫੀ ਆਪਸ਼ਨ ਹੈਗੀ ਹੈ ਦੁਪੱਟਿਆਂ ਦੀ, ਤੁਸੀਂ ਨਾਲ ਉਹ ਵੀ ਲਗਾ ਸਕਦੇ ਹੋ। ਸੋ ਇਹ ਹੈਗਾ ਜੀ, ਜਿਵੇਂ ਇਹ ਵੀ ਸਾਡਾ ਜਿਹੜਾ ਡਿਜ਼ਾਈਨ ਹੈਗਾ ਸਾਰਿਆਂ ਨੇ ਬਹੁਤ ਜ਼ਿਆਦਾ ਸਿਲੈਕਟ ਕੀਤਾ ਹੈਗਾ, ਬਹੁਤ ਜ਼ਿਆਦਾ ਪਸੰਦ ਕੀਤਾ ਹੈਗਾ ਸਾਰਿਆਂ ਨੇ। ਸੋ ਇਸ ਤਰ੍ਹਾਂ ਇਹ ਬਲੂ ਕਲਰ ਦਾ ਉੱਪਰ ਵਰਕ ਹੈਗਾ, ਸਕਾਈ ਇਹਦਾ ਸਟਾਈਲ ਹੈ। ਸੋ ਇਹਦੇ ਉੱਪਰ ਇਸ ਤਰ੍ਹਾਂ ਬੂਟੀ ਪਾ ਕੇ ਇਸ ਤਰ੍ਹਾਂ ਗਲੇ ਦੀ ਡਿਜ਼ਾਈਨਿੰਗ ਹੈ ਜਿਹੜੀ ਆਪਾਂ ਡਿਫਰੈਂਟ ਦਿੱਤੀ ਹੋਈ ਹੈ। ਇਸ ਤਰ੍ਹਾਂ ਬਾਜੂ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ ਜੀ, ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਆਪਾਂ ਕੰਟਰਾਸਟ ਕੀਤਾ ਹੋਇਆ। ਸੋ ਇਹਦੇ ਨਾਲ ਇਹਦੀ ਲੁੱਕ ਹੈ ਜਿਹੜੀ ਬਹੁਤ ਹੀ ਡਿਫਰੈਂਟ ਔਰ ਸਟਾਈਲਿਸ਼ ਹੋ ਜਾਂਦੀ ਹੈ। ਸੋ ਤੁਸੀਂ ਜਦੋਂ ਆਪਾਂ ਕਾਫੀ ਸੂਟਸ ਆ, ਜਿਵੇਂ ਇਹਨਾਂ ਦੇ ਕਾਫੀ ਸੂਟਸ ਆਪਣੇ ਕੋਲੇ ਆਰਡਰ ਜਾ ਰਿਹਾ ਹੈਗਾ, ਕੈਨੇਡਾ ਦਾ ਹੈਗਾ ਆਰਡਰ ਇਹ, ਔਰ ਇਹਦੇ ਵਿੱਚ ਇਹਨਾਂ ਦੇ ਕਾਫੀ ਸੂਟਸ ਹੈਗੇ ਆ ਜਿਹੜੇ ਆਪਾਂ ਦੋ ਤਿੰਨ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਫਿਰ ਅਸੀਂ ਜਿਹੜਾ ਸਾਰਾ ਆਰਡਰ ਦੇ ਵਿੱਚ ਹਲਕੇ ਵੀ ਹੈ, ਹੈਵੀ ਵੀ ਹੈ, ਇਹਨਾਂ ਡੇਲੀ ਵੀਅਰ ਵੀ ਬਣਾਏ ਹੈਗੇ ਆ। ਸੋ ਇਹਨਾਂ ਦੇ ਵਿੱਚ ਕਾਫੀ ਆਪਸ਼ਨ ਹੈਗੀ ਹੈ ਜਿਹੜੀ ਆਪਣੇ ਸੂਟਸ ਦੇ ਵਿੱਚ ਇਹਨਾਂ ਨੂੰ ਆਪਾਂ ਹਰ ਇੱਕ ਤਰ੍ਹਾਂ ਦਾ ਸੂਟ ਆ ਜਿਹੜਾ ਰੈਡੀ ਕਰਕੇ ਦਿੱਤਾ ਹੈਗਾ। ਸੋ ਤੁਸੀਂ ਵੀ ਇਸ ਤਰ੍ਹਾਂ ਆਪਾਂ ਕੋਲੇ ਕਿਸੇ ਵੀ ਟਾਈਪ ਦਾ ਜਿਹੜਾ ਡਿਜ਼ਾਈਨ ਬਣਵਾ ਸਕਦੇ ਹੋ, ਕਿਉਂਕਿ ਆਪਣੇ ਕੋਲੇ ਲਾਸਟ ਕਾਫੀ ਵੀਡੀਓਜ਼ ਦੇ ਵਿੱਚ ਡਿਜ਼ਾਈਨਿੰਗ ਹੈ ਜਿਹੜੀ ਬਹੁਤ ਜ਼ਿਆਦਾ ਹੈ। ਤੁਸੀਂ ਦੇਖ ਸਕਦੇ ਹੋ ਪਿਕਚਰਸ। ਅਸੀਂ ਜਿਹੜੀਆਂ ਬਹੁਤ ਸਾਰੇ ਜਦੋਂ ਸਾਨੂੰ ਮੈਸੇਜਿਸ ਆਉਂਦੇ ਆ ਕਿ ਤੁਸੀਂ ਪਿਕਚਰਸ ਭੇਜ ਦਿਓ, ਸੋ ਪਲੀਜ਼ ਉਹ ਪੋਸੀਬਲ ਨਹੀਂ ਹੁੰਦਾ, ਕਿਉਂਕਿ ਆਲਰੇਡੀ ਜਿਹੜੀ ਸਾਡੀ ਸਪੇਸ ਹੈਗੀ ਆ WhatsApp ਨਾਲ ਫੁੱਲ ਹੁੰਦੀ ਹੈ। ਸੋ ਫਿਰ ਪਿਕਚਰਸ ਅਸੀਂ ਫੋਨ ਦੇ ਵਿੱਚ ਨਹੀਂ ਰੱਖਦੇ, ਸੋ ਪੋਸੀਬਲ ਵੀ ਨਹੀਂ ਹੈਗਾ। ਇਸ ਤਰ੍ਹਾਂ ਜੀ ਇਹ ਡਿਜ਼ਾਈਨ ਹੈਗਾ ਜਿਹੜਾ ਸਕਿਨ ਜਿਹਾ ਸ਼ੇਡ ਹੈਗਾ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਇਹ ਸੈਂਟਰ ਪੈਨਲ ਬਣਦਾ ਹੈਗਾ। ਇਹਨਾਂ ਨੇ ਇੱਥੇ ਪੋਟਲੀ ਬਟਨ ਲਗਾਏ ਹੈਗੇ ਆ, ਨਹੀਂ ਇਹ ਲਾਈਨਸ ਆ ਜਿਹੜੀ ਉੱਪਰ ਤੱਕ ਜਾਣੀ ਸੀ। ਇਸ ਤਰ੍ਹਾਂ ਬਾਜੂ ਦਾ ਡਿਜ਼ਾਈਨ ਹੈ। ਬਾਜੂ ਤੇ ਇਹਦੇ ਨਾਲ ਅਸੀਂ ਜਿਹੜੀ ਕੰਟਰਾਸਟ ਪਾਈਪਿੰਗ ਦਿੱਤੀ ਹੋਈ ਹੈ ਔਰ ਇਹਦੇ ਨਾਲ ਅਸੀਂ ਬਾਟਮ ਹੈ ਜਿਹੜੀ, ਬਾਟਮ ਤੇ ਇਸ ਤਰ੍ਹਾਂ ਇਹਦੇ ਪਾਈਪਿੰਗ ਦਿੱਤੀ ਹੈ ਔਰ ਇਹਦੇ ਨਾਲ ਅਸੀਂ ਪਿਓਰ ਕੋਟਾ ਦਾ ਜਿਹੜਾ ਦੁਪੱਟਾ ਕੀਤਾ ਹੈਗਾ। ਪਿਓਰ ਕੋਟੇ ਦੇ ਵਿੱਚ ਵੀ ਬਹੁਤ ਹੀ ਇਹਦਾ ਜਿਹੜਾ ਫਾਲ ਹੈ ਵਧੀਆ ਹੁੰਦਾ ਔਰ ਇਹਦੇ ਵਿੱਚ ਕੀ ਹੈਗਾ, ਇਹ ਸੌਫਟ ਹੁੰਦਾ। ਟੈਬੀ ਨਾਲੋਂ ਬਹੁਤ ਬੈਸਟ ਹੈ ਇਹ ਦੁਪੱਟਾ। ਅਗਰ ਤੁਸੀਂ ਟੈਬੀ ਦਾ ਜਿਹੜਾ ਦੁਪੱਟਾ ਬਣਾਉਂਦੇ ਹੋ, ਸੋ ਉਹ ਥੋੜ੍ਹਾ ਜਿਹਾ ਜ਼ਿਆਦਾ ਜਿਵੇਂ ਹਲਕਾ ਹੁੰਦਾ ਔਰ ਇਕੱਠਾ ਵੀ ਹੁੰਦਾ ਔਰ ਉੜਦਾ ਵੀ ਜ਼ਿਆਦਾ ਹੈ। ਸੋ ਇਹਦੇ ਨਾਲੋਂ ਇਹਦੀ ਫੋਲ ਆ ਜਿਹੜੀ ਬਹੁਤ ਹੀ ਜ਼ਿਆਦਾ ਬੈਸਟ ਹੈ। ਤੁਸੀਂ ਅਗਰ ਥੋੜ੍ਹਾ ਜਿਹਾ ਚਨੌਨ 'ਚ ਨਹੀਂ ਜਾਣਾ ਚਾਹੁੰਦੇ, ਔਰਗੈਂਜ਼ਾ 'ਚ ਨਹੀਂ ਜਾਣਾ ਚਾਹੁੰਦੇ, ਥੋੜ੍ਹਾ ਜਿਹਾ ਸੈਮੀ ਫਾਰਮਲ ਸੂਟ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਬਣਾ ਸਕਦੇ ਹੋ, ਕਿਉਂਕਿ ਇਹ ਪਿਓਰ ਕੋਟਾ, ਇਹਦੇ ਵਿੱਚ ਥੋੜ੍ਹੀ ਸ਼ਾਈਨ ਵੀ ਹੈ ਔਰ ਇਹ ਸਿੰਪਲ ਵੀ ਦੁਪੱਟਾ ਨਹੀਂ ਹੁੰਦਾ। ਸੋ ਇਸ ਤਰ੍ਹਾਂ ਦਾ ਜਿਹੜਾ ਦੁਪੱਟਾ ਹੈਗਾ ਤੁਸੀਂ ਬਣਾ ਸਕਦੇ ਹੋ। ਨੈਕਸਟ ਹੈਗਾ ਜੀ ਪਿੰਕ ਕਲਰ ਦਾ, ਜਿਵੇਂ ਕਿ ਆਲਵੇਜ਼ ਸਭ ਦਾ ਫੇਵਰੇਟ ਹੁੰਦਾ ਪਿੰਕ ਸ਼ੇਡ। ਔਰ ਇਹਦੇ ਵਿੱਚ ਆਪਾਂ ਕੀ ਹੈ, ਸਾਰੇ ਤਰ੍ਹਾਂ ਦਾ ਵਰਕ ਕੀਤਾ ਹੋਇਆ। ਇਹਦੇ ਵਿੱਚ ਗੋਲਡਨ ਆਰੀ ਵੀ ਹੈ, ਵਾਈਟ ਥ੍ਰੈਡ ਵੀ ਹੈਗਾ ਔਰ ਵੀ ਇਸ ਤਰ੍ਹਾਂ ਫਲਾਰ ਦਿੱਤੇ ਹੋਏ ਆ। ਇਸ ਤਰ੍ਹਾਂ ਜਿਹੜਾ ਉੱਪਰ ਗਲੇ ਤੇ ਜਿਹੜੀ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ, ਇਸ ਤਰ੍ਹਾਂ ਇਹਦਾ ਬਾਜੂ ਦੀ ਡਿਜ਼ਾਈਨਿੰਗ ਹੈ। ਸੋ ਇਹ ਵੀ ਬਹੁਤ ਹੀ ਬੈਸਟ ਜਿਹੜਾ ਸੂਟ ਹੈ ਅਗਰ ਤੁਸੀਂ ਸੈਮੀ ਫਾਰਮਲ ਜਿਹਾ ਜਿਹੜਾ ਵੀਅਰ ਕਰਨਾ ਚਾਹੁੰਦੇ ਹੋ। ਤੇ ਇਹਦੇ ਨਾਲ ਆਪਾਂ Tye dye ਸੁਪਰ ਨੈਟ ਦਾ ਦੁਪੱਟਾ ਕੀਤਾ ਹੋਇਆ। ਇਹ ਵੀ ਦੁਪੱਟਾ ਜਿਹੜਾ ਜਿਵੇਂ ਵੀ ਸੂਟ ਹੈਗੇ ਆ, ਜਿਵੇਂ ਇਹ ਗੁਰਦੁਆਰਾ ਸਾਹਿਬ ਪਾਉਣ ਲਈ ਜਿਹੜੀਆਂ ਲੇਡੀਜ਼ ਨੂੰ ਸੂਟ ਚਾਹੀਦੇ ਹੁੰਦੇ ਆ, ਜਿਵੇਂ ਬਾਹਰ ਤੁਸੀਂ ਸਾਰਿਆਂ ਨੂੰ ਇਹ ਹੁੰਦਾ ਸੂਟ ਬਣਾਉਣੇ ਆ ਔਰ ਹੈਵੀ ਵੀ ਨਾ ਹੋਣ ਔਰ ਸਿਰ 'ਤੇ ਜਿਹੜਾ ਟਿਕਣ ਵਾਲਾ ਦੁਪੱਟਾ ਹੁੰਦਾ। ਸੋ ਇਹ ਜਿਹੜਾ ਉਹ ਸੁਪਰ ਨੈਟ ਦੁਪੱਟਾ ਜਿਹੜਾ ਤੁਸੀਂ ਲੈ ਸਕਦੇ ਹੋ ਇਸ ਤਰ੍ਹਾਂ ਦੇ ਸੂਟਸ ਨਾਲ। ਇਹ ਸਲਿੱਪਰੀ ਵੀ ਨਹੀਂ ਹੁੰਦਾ ਦੁਪੱਟਾ ਔਰ ਇਹਦੀ ਜਿਹੜੀ ਫੋਲ ਹੈਗੀ ਆ ਉਹ ਵੀ ਬਹੁਤ ਹੀ ਵਧੀਆ ਹੁੰਦੀ ਹੈ। ਸੋ ਇਹ ਅੱਜ ਆਪਾਂ ਤੁਹਾਨੂੰ ਕਾਫੀ ਸੂਟਸ ਆ ਜਿਹੜੇ ਸੈਮੀ ਫਾਰਮਲ ਦੇ ਵਿੱਚ, ਜਿਹੜੇ ਡੇਲੀ ਵੀਅਰ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ।
ਸੋ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਹੈ ਜਿਹੜਾ ਆਰਡਰ ਕਰ ਸਕਦੇ ਹੋ ਸਾਡੇ ਕੋਲੇ। ਜਿਹੜਾ ਤੁਸੀਂ ਕੋਈ ਵੀ, ਹੁਣ ਸੀਜ਼ਨ ਸਟਾਰਟ ਹੋ ਚੁੱਕਿਆ ਜੀ, ਤੁਸੀਂ ਕੋਈ ਵੀ ਸੂਟ ਆਰਡਰ ਕਰਨਾ ਹੈਗਾ, ਸੋ ਪਲੀਜ਼ ਟਾਈਮ ਰੱਖ ਕੇ ਦਿਓ, ਕਿਉਂਕਿ ਡਾਈ ਵਾਲੇ ਕੋਲੇ ਸਾਡੇ ਕੋਲੇ ਫੁੱਲ ਕੰਮ ਹੈਗਾ, ਉਹ ਕਾਰੀਗਰਾਂ ਕੋਲੇ ਫੁੱਲ ਕੰਮ ਹੈਗਾ, ਕਿਉਂਕਿ ਆਪਾਂ ਹਰ ਇੱਕ ਜਿਹੜਾ ਕਸਟਮਰ ਹੈਗਾ, ਕੋਈ ਵੀ ਇਹ ਪਰਸਨ ਹੈ, ਉਹ ਆਪਣੇ ਫੰਕਸ਼ਨ ਲਈ ਸੂਟ ਬਣਾਉਂਦਾ। ਸੋ ਸਾਡੀ ਕੋਸ਼ਿਸ਼ ਹੈ ਕਿ ਤੁਹਾਡੇ ਕੋਲੇ ਟਾਈਮ ਟੂ ਟਾਈਮ ਹੈ ਜਿਹੜਾ ਸੂਟ ਜਾਣ। ਸੋ ਉਹਦੇ ਲਈ ਰਿਕੁਐਸਟ ਹੈ ਜੀ, ਤੁਸੀਂ ਟਾਈਮ ਰੱਖ ਕੇ ਹੀ ਸੂਟ ਆਰਡਰ ਕਰੋ, ਤਾਂ ਜੋ ਸਾਨੂੰ ਕੋਈ, ਕਈ ਵਾਰ ਕੀ ਹੁੰਦਾ ਕਿ ਬਾਰਿਸ਼ ਆ ਜਾਂਦੀ, ਉਹਦੇ ਨਾਲ ਵੀ ਸੂਟਸ ਆ ਜਿਹੜੀ ਡਾਈ ਲੇਟ ਹੋ ਜਾਂਦੀ ਹੈ, ਜਾਂ ਕੋਈ ਕਾਰੀਗਰਾਂ ਦਾ ਮਿਸਮੈਚ ਆ, ਇਹ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਿਹੜੀ ਸਾਡੇ ਕੰਮ ਦੇ ਵਿੱਚ ਆਉਂਦੀਆਂ। ਸੋ ਅਗਰ ਤੁਹਾਡੇ ਕੋਲ ਟਾਈਮ ਹੋਊਗਾ ਤਾਂ ਅਸੀਂ ਬਹੁਤ ਹੀ ਈਜ਼ੀਲੀ ਤੁਹਾਨੂੰ ਜਿਹੜਾ ਸੂਟ ਆ ਅਵੇਲੇਬਲ ਕਰਾਵਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.